ਮੈਂ ਕਰ ਫੋਲਿਆ ਨੀ ਭੈਣੋ।
ਸੱਸ ਗਈ
ਬਾਜ਼ਾਰ, ਮੈਂ ਕਰ ਫੋਲਿਆ ਨੀ ਭੈਣੋ। ਸੱਸ
ਬਾਜ਼ਾਰ, ਮੈਂ ਕਰ ਫੋਲਿਆ ਨੀ ਭੈਣੋ।
ਜੇ ਮੈਂ ਮੱਟਣ ਹੱਥ ਲਾਇਆ, ਮੱਟਣ ਆਟੇ ਦੀ ਭੈਣੋ।
ਜੇ ਮੈਂ ਮੱਟਣ ਹੱਥ ਲਾਇਆ, ਮੱਟਣ ਆਟੇ ਦਾ ਭੈਣੋ।
ਜੇ ਮੈਂ ਮੱਟਣ ਹੱਥ ਲਾਇਆ, ਮੱਟਣ ਆਟੇ ਦੀ ਭੈਣੋ।
ਜੇ ਮੈਂ ਮੱਟਣ ਹੱਥ ਲਾਇਆ, ਮੱਟਣ ਆਟੇ ਦੀ ਭੈਣੋ।
ਜੀ ਮੈਂ ਪੀਪੇ ਹੱਥ ਲਾਇਆ, ਪੀਪਾ ਗੁੜ ਦਾ ਭੈਣੋ।
ਜੇ ਮੈਂ ਪੀਪੇ ਹੱਥ ਲਾਇਆ, ਪੀਪਾ ਗੁੜ ਦਾ ਭੈਣੋ।
ਜੀ ਮੈਂ ਪੀਪੇ ਹੱਥ ਲਾਇਆ, ਪੀਪਾ ਗੁੜ ਦਾ ਭੈਣੋ।
ਜੇ ਮੈਂ ਪੀਪੇ ਹੱਥ ਲਾਇਆ, ਪੀਪਾ ਗੁੜ ਦਾ ਭੈਣੋ।
ਜੇ ਮੈਂ ਚਾਟੀ ਹੱਥ ਲਾਇਆ, ਚਾਟੀ ਘਿਓ ਬਲੂੰਦੀ ਭੈਣੋ। ਜੇ ਮੈਂ ਚਾਟੀ ਹੱਥ ਲਾਇਆ, ਚਾਟੀ ਘਿਓ ਦੀ ਭੈਣੋ।
ਮੈਂ ਚਾਟੀ ਹੱਥ ਲਾਇਆ, ਚਾਟੀ ਘਿਓ ਦੀ ਭੈਣੋ।
ਜੀ ਮੈਂ ਚਾਟੀ ਹੱਥ ਲਾਇਆ, ਚਾਟੀ ਘਿਓ ਦੀ ਭੈਣੋ।
ਜੇ ਮੈਂ ਚਾਟੀ ਹੱਥ ਲਾਇਆ, ਚਾਟੀ ਘਿਓ ਦੀ ਭੈਣੋ।
ਜੀ ਮੈਂ ਮਿੱਠਾ ਮੰਨ ਪਕਾਇਆ, ਸਹੁਰਾ ਆ ਗਿਆ ਭੈਣੋ।
ਜੇ ਮੈਂ ਮਿੱਠਾ ਮੰਨ ਪਕਾਇਆ,
ਸਹੁਰਾ ਆ ਗਿਆ ਭੈਣੋ।
ਜੀ ਮੈਂ ਮਿੱਠਾ ਮੰਨ ਪਕਾਇਆ, ਸਹੁਰਾ ਆ ਗਿਆ ਭੈਣੋ।
ਜੀ ਮੈਂ ਮਿੱਠਾ ਮੰਨ ਪਕਾਇਆ, ਸਹੁਰਾ ਆ ਗਿਆ ਭੈਣੋ।
ਪੀੜ੍ਹੀ ਥੱਲੇ ਰੱਖਣ ਲੱਗੀ ਪੀੜ੍ਹੀ ਸੱਸੂ ਦੀ ਭੈਣੋ।
ਪੀੜ੍ਹੀ ਥੱਲੇ ਰੱਖਣ ਲੱਗੀ ਪੀੜ੍ਹੀ ਸੱਸੂ ਦੀ ਭੈਣੋ।
ਪੀੜ੍ਹੀ ਥੱਲੇ ਰੱਖਣ ਗਈ ਪੀੜ੍ਹੀ ਸੱਸੂ ਦੀ ਭੈਣੋ।
ਪੀੜ੍ਹੀ ਥੱਲੇ ਰੱਖਣ ਗਈ ਪੀੜ੍ਹੀ ਸੱਸੂ ਦੀ ਭੈਣੋ।
ਜੀ ਮੈਂ ਬੈਠਕ ਸੁੱਟਣ ਗਈ, ਬੈਠਕ ਸਹੁਰੇ ਦੀ ਭੈਣੋ।
ਜੀ ਮੈਂ ਬੈਠਕ ਸੁੱਟਣ ਗਈ, ਬੈਠਕ ਸਹੁਰੇ ਦੀ ਭੈਣੋ।
ਜੀ ਮੈਂ ਬੈਠਕ ਸੁੱਟਣ ਗਈ, ਬੈਠਕ ਸਹੁਰੇ ਦੀ ਭੈਣੋ।
ਜੀ ਮੈਂ ਬੈਠਕ ਸੁੱਟਣ ਗਈ, ਬੈਠਕ ਸਹੁਰੇ ਦੀ ਭੈਣੋ।
ਜੀ ਮੈਂ ਹਵੇਲੀ ਸੁੱਟਣ ਗਈ, ਜੇਠ ਵੇਖੇ ਨੀ ਭੈਣੋ।
ਜੀ ਮੈਂ ਹਵੇਲੀ ਸੁੱਟਣ ਗਈ, ਜੇਠ ਵੇਖੇ ਨੀ ਭੈਣੋ।
ਜੇ ਮੈਂ ਗਲੀ 'ਚ ਸੁੱਟਣ ਗਈ, ਗਵਾਂਢੀ ਵੇਖਦੇ ਭੈਣਾ।
ਜੇ ਮੈਂ ਗਲੀ 'ਚ ਸੁੱਟਣ ਗਈ, ਗਵਾਂਢੀ ਵੇਖਦੇ ਭੈਣਾ।
ਜੇ ਮੈਂ ਗਲੀ 'ਚ ਸੁੱਟਣ ਗਈ, ਗਵਾਂਢੀ ਵੇਖਦੇ ਭੈਣਾ।
ਜੇ ਮੈਂ ਗਲੀ 'ਚ ਸੁੱਟਣ ਗਈ, ਗਵਾਂਢੀ ਵੇਖਦੇ ਭੈਣਾ।
ਨੀ ਮੈਂ ਵਿੱਥੇ ਸੁੱਟਣ ਲੱਗੀ, ਚੂਹੇ ਝਾਕਦੇ ਪੈਣਾ।
ਜੇ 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 ਮੈਂ ਕੋਠੇ ਤੇ ਸੁੱਟਣ ਗਈ, ਬਿੱਲੀਆਂ ਮਿਆਕਦੀਆਂ ਪੈਣਾ।
ਜੇ ਮੈਂ ਕੋਠੇ ਸੁੱਟਣ ਗਈ, ਬਿੱਲੀਆਂ ਝਾਕਦੀਆਂ ਪੈਣਾ।
ਨੀ ਮੈਂ ਕੋਠੇ ਤੇ ਸੁੱਟਣ ਗਈ ਤੇ ਬਿੱਲੀਆਂ ਮਿਆਕਦੀਆਂ ਪੈਣਾ।
ਜੇ ਮੈਂ ਕੋਠੇ ਸੁੱਟਣ ਗਈ, ਬਿੱਲੀਆਂ ਝਾਕਦੀਆਂ ਪੈਣਾ।
ਨੀ ਪਛਵਾੜੇ ਸੁੱਟਣ ਗਈ, ਕੁੱਤੇ ਭੌਂਕਦੇ ਪੈਣਾ।
ਪਿਛਵਾੜੇ ਸੁੱਟਣ ਗਈ, ਕੁੱਤੇ ਭੌਂਕਦੇ ਪੈਣਾ।
ਮੈਂ ਪਿਛਵਾੜੇ ਸੁੱਟਣ ਗਈ, ਕੁੱਤੇ ਭੌਂਕਦੇ ਪੈਣਾ।
ਮੈਂ ਪਿਛਵਾੜੇ ਸੁੱਟਣ ਗਈ, ਕੁੱਤੇ ਭੌਂਕਦੇ ਪੈਣਾ।
ਮੈਂ ਤੇ ਮਿੱਠਾ ਮਨ ਪਕਾਇਆ, ਕੌੜਾ ਪੈ ਗਿਆ ਪੈਣਾ।
ਮੈਂ ਤਾਂ ਮਿੱਠਾ ਮਨ ਪਕਾਇਆ, ਕੌੜਾ ਪੈ ਗਿਆ ਪੈਣਾ।
ਜੀ ਮੈਂ ਮਿੱਠਾ ਮਨ ਪਕਾਇਆ,
ਪੁਆੜਾ ਪੈ ਗਿਆ ਪੈਣਾ।
ਮੈਂ ਮਿੱਠਾ ਮਨ।